ਬੰਦੇ ਦੀਆਂ ਕਰਤੂਤਾਂ ਨਹੀਂ ਕਦੀ ਲੁਕਦੀਆਂ ਹੁੰਦੀਆਂ ਜੋ ਮਰਜੀ ਹੋ ਜਾਵੇ ਜਿਹਦੇ ਖੂਨ ਵਿੱਚ ਜੋ ਚੀਜ਼ ਹੈ ਨਾ ਉਹਨੂੰ ਭਾਵੇਂ ਮੁੱਖ ਮੰਤਰੀ ਬਣਾ ਦਿਓ ਭਾਵੇਂ ਐਮਐਲਏ ਬਣਾ ਦਿਓ ਭਾਵੇਂ ਐਮਪੀ ਬਣਾ ਦਿਓ ਉਹਦਾ ਖੂਨ ਰੰਗ ਵਿਖਾਉਂਦਾ ਹੀ ਵਿਖਾਉਂਦਾ ਵਾ ਅਰਬ ਦੇ ਵਿੱਚ ਨਾ ਕੋ ਕਹਾਣੀ ਸੁਣਾਉਂਦੇ ਹੁੰਦੇ ਆ ਅਸਲੀ ਦੀ ਤੇ ਨਸਲੀ ਦੀ ਗੱਲ ਉਹ ਕਹਿੰਦੇ ਇੱਕ ਬੰਦਾ ਆ ਗਿਆ ਪੜ੍ਹਿਆ ਲਿਖਿਆ ਬੜਾ ਸੀ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਤੇ ਸਾभी ਕਿਤਾਬੀ ਬੜਾ ਸੀ ਉਹ ਜਦੋਂ ਆ ਕੇ ਬਾਦਸ਼ਾਹ ਨੂੰ ਮਿਲਿਆ ਨਾ ਉਹਨੇ ਬਾਦਸ਼ਾਹ ਨੂੰ ਆਪਣੀਆਂ ਡਿਗਰੀਆਂ ਵਿਖਾਈਆਂ ਮੈਂ ਇੱਥੋਂ ਪੜਿਆ ਮੈਂ ਇੱਥੋਂ ਪੜਿਆ ਮੈਂ ਇੱਥੋਂ ਪੜਿਆ ਤੇ ਬਾਦਸ਼ਾਹ ਕਹਿੰਦਾ ਵੀ ਇਸ ਬੰਦੇ ਨੂੰ ਨਾ ਮੇਰੇ ਕੋੜਿਆਂ ਦੇ ਤਬੀਲੇ ਵਿੱਚ ਕੋੜਿਆਂ ਦੀ ਰਾਖੀ ਵਾਸਤੇ ਡਿਊਟੀ ਦੇ ਦਿਓ ਬੰਦਾ ਬੜਾ ਹੈਰਾਨ ਵੀ ਇੰਨਾ ਪੜਿਆ ਲਿਖਿਆ ਤੇ ਬਾਦਸ਼ਾਹ ਨੇ ਕਦਰ ਮਿਹਰੀ ਤੇਲੇ ਦੀ ਨਹੀਂ ਪਾਈ ਕਹਿੰਦਾ ਕੋੜਿਆਂ ਦੇ ਤਬੀਲੇ 'ਚ ਨੌਕਰੀ ਦੇ ਦਿਓ ਚਲੋ ਉਨੇ 2-3 ਦਿਨ ਕੱਡੇ ਤੇ ਤੀਜੇ ਦਿਨ ਉਹਨੇ ਇੱਕ ਐਲਾਨ ਕੀਤਾ ਉਸ ਪੜ੍ਹੇ ਲਿਖੇ ਬੰਦੇ ਨੇ ਕਹਿੰਦਾ ਬਾਦਸ਼ਾਹ ਜਿਹੜਾ ਤੇਰਾ ਫਲਾਣਾ ਫਲਾਣਾ ਘੋੜਾ ਸਭ ਤੋਂ ਪਿਆਰਾ ਹੈ ਨਾ ਉਹ ਨਸਲੀ ਨਹੀਂ ਹੈਗਾ ਰੌਲਾ ਪੈ ਗਿਆ ਕਿ ਬਾਦਸ਼ਾਹ ਨੇ ਇੰਨਾ ਮਹਿੰਗਾ ਘੋੜਾ ਲਿਆਂਦਾ ਨਸਲੀ ਕਿਉਂ ਨਹੀਂ ਆ ਉਹ ਜਿਹਦੇ ਕੋਲੋਂ ਘੋੜਾ ਖਰੀਦਿਆ ਸੀ ਉਹਨੂੰ ਫੜ ਲਿਆਂਦਾ ਭਾਈ ਆ ਘੋੜਾ ਨਸਲੀ ਆ ਕਿ ਨਹੀਂ ਉਹਨੇ ਹੱਥ ਜੋੜ ਕੇ ਆਖਿਆ ਜੀ ਘੋੜਾ ਤੇ ਨਸਲੀ ਆ ਪੜੇ ਦੇ ਨਸਲ ਵਾਲੇ ਕੰਮ ਕੋਈ ਨਹੀਂ ਹੈਗੇ ਕਿਉਂਕਿ ਇਹਦੀ ਮਾਂ ਬਚਪਨ ਵਿੱਚ ਮਰ ਗਈ ਸੀ ਤੇ ਇਹਨੂੰ ਗਧੀ ਦਾ ਦੁੱਧ ਪਿਆਇਆ ਵਾ ਬਾਦਸ਼ਾਹ ਨੇ ਉਸ ਪੜੇ ਲਿਖੇ ਬੰਦੇ ਨੂੰ ਪੁੱਛਿਆ ਵੀ ਤੈਨੂੰ ਕਿੱਦਾਂ ਪਤਾ ਲੱਗਾ ਵੀ ਘੋੜਾ ਨਸਲੀ ਨਹੀਂ ਹੈਗਾ ਕਹਿੰਦਾ ਜੇ ਹੁੰਦਾ ਘੋੜਾ ਨਸਲੀ ਇਹਨੇ ਪੱਠੇ ਮੂੰਹ ਚ ਪਾ ਕੇ ਤੇ ਨਸਲ ਦਾ ਘੋੜਾ ਮੂੰਹ ਤਾਂ ਨੂੰ ਕਰਕੇ ਤੇ ਫਿਰ ਖਾਂਦਾ ਵਾ ਇਹਦੇ ਮੂੰਹ ਠਾਂ ਕਰਕੇ ਘੋੜੇ ਖਾਈ ਗਿਆ ਮੈਂ ਅੰਦਾਜ਼ਾ ਕੱਢਿਆ ਵੀ ਇਹ ਨਸਲੀ ਨਹੀਂ ਹੈਗਾ ਬਾਦਸ਼ਾਹ ਖੋਜ ਹੋਇਆ ਕਹਿੰਦਾ ਇਹਦੇ ਘਰ ਚਾਰ ਬੋਰੀਆਂ ਦਾਣਿਆਂ ਦੀਆਂ ਆਟੇ ਪਚਾ ਦਿਓ ਚੌਲ ਪਚਾ ਦਿਓ ਵੇਸਣ ਪਚਾ ਦਿਓ ਚਲੋ ਟਾਈਮ ਪਾਸ ਹੋ ਗਿਆ ਥੋੜੇ ਦਿਨ ਨੰਗੇ ਤੇ ਉਸ ਪੜ੍ਹੇ ਲਿਖੇ ਬੰਦੇ ਨੇ ਐਲਾਨ ਕੀਤਾ ਬਾਦਸ਼ਾਹ ਜਿਹਨੂੰ ਤੂੰ ਪਟਰਾਣੀ ਕਹਿੰਦਾ ਵਾ ਇਹ ਕੱਪੜੇ ਦੇ ਪਟਰਾਣੀ ਵਾਲੇ ਪਾਈ ਫਿਰਦੀ ਪਰ ਨਸਲੀ ਇਹ ਵੀ ਨਹੀਂ ਆ ਰੌਲਾ ਪੈ ਗਿਆ ਵੀ ਆ ਨਵੀਂ ਗੱਲ ਕੱਢ ਮਾਰੀ ਕੋੜੇ ਤੱਕ ਦੇ ਠੀਕ ਹੀ ਇਹਦੇ ਸਾਡੇ ਘਰ ਤੱਕ ਆ ਗਿਆ ਵੀ ਜਿਹੜੀ ਤੇਰੀ ਪਟਰਾਣੀ ਉਹ ਪਟਰਾਣੀਆਂ ਵਾਲੇ ਹੈ ਹੀ ਨਹੀਂ ਕੰਮ ਉਹਦੇ ਚ ਉਹਨੇ ਆਪਣੀ ਸੱਸ ਨੂੰ ਸੱਦਿਆ ਰਾਜੇ ਨੇ ਸੱਸ ਨੂੰ ਕਹਿੰਦਾ ਵੀ ਆਹ ਗੱਲ ਆ ਉਹ ਫਲਾਣਾ ਫਲਾਣਾ ਬੰਦਾ ਕਹਿੰਦਾ ਵੀ ਆਹ ਜਿਹੜੀ ਪਟਰਾਣੀ ਆ ਇਹ ਉਹ ਪਟਰਾਣੀ ਨਹੀਂ ਹੈਗੀ ਠੀਕ ਆ ਵਿਆਹੀ ਗਈ ਆ ਤੇਰੇ ਨਾਲ ਪਰ ਕੰਮ ਪਟਰਾਣੀਆਂ ਵਾਲੇ ਨਹੀਂ ਹੈਗੇ ਸਾਸੋਦੀ ਕਹਿੰਦੀ ਵੀ ਗੱਲ ਸੱਚੀ ਆ ਇਹ ਧੀ ਸਾਡੀ ਅਸਲੀ ਨਹੀਂ ਹੈਗੀ ਇਹਦੀ ਅਸਲੀ ਮਾਂ ਮਰ ਗਈ ਆ ਇਹਨੂੰ ਅਸੀਂ ਮੰਗਣ ਵਾਲੀ ਦਾ ਦੁੱਧ ਪਿਆਇਆ ਵਾ ਮੰਗਣ ਵਾਲੀ ਦਾ ਕੂੜਾ ਕਰਕੜ ਚੁੱਕਣ ਵਾਲੀ ਦਾ ਦੁੱਧ ਪਿਆ ਕੇ ਤੇ ਪਾਲੀ ਆ ਰਾਜੇ ਨੇ ਉਹ ਬੰਦੇ ਨੂੰ ਸੱਦਿਆ ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦਾ ਮੈਂ ਇਹਨੂੰ ਖਾਂਦੀ ਨੂੰ ਵੇਖਿਆ ਵਾ ਚੰਗੇ ਘਰਾਂ ਦੀਆਂ ਨੌਂਾਂ ਧੀਆਂ ਦੇ ਖਾਣ ਦਾ ਸਲੀਕਾ ਕੁਝ ਹੋਰ ਹੁੰਦਾ ਵਾ ਮੈਂ ਲੁੱਕ ਕੇ ਵੇਖਿਆ ਵਾ ਤੇਰੀ ਪਟਰਾਣੀ ਥੋੜੀ ਜੀ ਚੀਜ਼ ਉੱਥੇ ਰੱਖ ਦਿੰਦੀ ਆ ਕਿਉਂਕਿ ਦੁੱਧ ਮੰਗਣ ਵਾਲੀ ਦਾ ਪੀਤਾ ਨਾ ਉਹ ਚੀਜ਼ਾਂ ਖੂਨ ਚੋਂ ਜਾਂਦੀਆਂ ਥੋੜਾ ਕੁਝ ਉੱਥੋਂ ਚੁੱਕਦੀ ਆ ਕੁਝ ਉੱਥੋਂ ਚੁੱਕਦੀ ਆ ਕੁਝ ਉੱਥੋਂ ਚੁੱਕਦੀ ਆ ਮੈਂ ਸਾਰਾ ਕਿਤਾਬ ਲਾਇਆ ਵੀ ਕੱਪੜੇ ਪਟਰਾਣੀਆਂ ਵਾਲੇ ਪਰ ਪਟਰਾਣੀ ਹੈ ਨਹੀਂ ਰਾਜਾ ਬੜਾ ਖੁਸ਼ ਹੋਇਆ ਉਹ ਕਹਿੰਦਾ ਚਾਰ ਬੋਰੀਆਂ ਹੋਰ ਰਾਤੇ ਦੀਆਂ ਬੰਦੇ ਦੇ ਘਰ ਘੱਲ ਦਿਓ ਥੋੜਾ ਜਿਹਾ ਦੁੱਧ ਘੱਲ ਦਿਓ ਵੇਸਣ ਘੱਲ ਦਿਓ ਘਿਓ ਘੱਲ ਦਿਓ ਆ ਵੀ ਘੱਲ ਦਿਓ ਤਿੰਨ ਕ ਦਿਨ ਨੰਗੇ ਤੇ ਬੰਦਾ ਹਸਾਬ ਕਿਤਾਬ ਜਾ ਲਾ ਕੇ ਕਹਿੰਦਾ ਰਾਜਾ ਨਸਲੀ ਤੂੰ ਵੀ ਨਹੀਂ ਹੈਗਾ ਰਾਜਾ ਦੇ ਮਰਨ ਵਾਲਾ ਹੋ ਗਿਆ ਵੀ ਇਹ ਮਿਰਤੇ ਹੀ ਲੱਗ ਗਿਆ ਟੀਕਾ ਇਹਦੇ ਮੈਨੂੰ ਹੀ ਕਹਿ ਗਿਆ ਘੋੜੇ ਤੱਕ ਠੀਕ ਸੀ ਪਰ ਰਾਣੀ ਤੱਕ ਠੀਕ ਸੀ ਇਹਦੇ ਮੈਨੂੰ ਕਿਉਂ ਕਹਿ ਦਿੱਤਾ ਉਹਨੇ ਆਪਣੀ ਮਾਂ ਸਾਧ ਲਈ ਮਾਂ ਨੂੰ ਆਪਣੇ ਕੋਲ ਸਾਧ ਕੇ ਕਹਿੰਦਾ ਵੀ ਆਹ ਗੱਲ ਆ ਮੈਂ ਰਾਜੇ ਦਾ ਪੁੱਤ ਹੈਗਾ ਕਿ ਨਹੀਂ ਹੈਗਾ ਮਾਨਯਾ ਵਾਜਮਾਰਕਾ ਕਹਾ ਮੇਰਾ ਅਸਲੀ ਪੁੱਤ ਮਰ ਗਿਆ ਸੀ ਜਨਮ ਲੈੰਦੇ ਸਾਰ ਤੇ ਸਾਡੇ ਲਾਗੇ ਉਦਣ ਹੀ ਹਲਵਾਈ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ ਸੀ ਤੇ ਤੂੰ ਆ ਹਲਵਾਈ ਦਾ ਪੁੱਤ ਅਸੀਂ ਉਹਨੂੰ ਪੈਸੇ ਦੇ ਕੇ ਤੈਨੂੰ ਖਰੀਦ ਲਿਆ ਤੇ ਤੈਨੂੰ ਰਾਜਾ ਮਹਾਰਾਜਾ ਬਣਾਇਆ ਰਾਜੇ ਨੂੰ ਇੱਕ ਰੰਗ ਆਵੇ ਤੇ ਇੱਕ ਜਾਵੇ ਉਸ ਬੰਦੇ ਨੂੰ ਕੋਲ ਸੱਜ ਕੇ ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ ਕਹਿੰਦਾ ਮੈਨੂੰ ਤੇਰੀਆਂ ਕਰਤੂਤਾਂ ਤੋਂ ਪਤਾ ਲੱਗਾ ਰਾਜੇ ਮਹਾਰਾਜੇ ਨੂੰ ਕੋਈ ਚੀਜ਼ ਸਹੀ ਕਰਕੇ ਦਸੀਏ ਉਹ ਕਹਿੰਦਾ ਤੈਨੂੰ ਇੱਧਰ ਦਾ ਰਾਜ ਦਿੱਤਾ ਉਹ ਕਹਿੰਦਾ ਤੈਨੂੰ ਇੱਧਰ ਦਾ ਰਾਜ ਦਿੱਤਾ ਮੈਂ ਤੈਨੂੰ ਗੱਲਾਂ ਦੱਸਦਾ ਤੂੰ ਮੈਨੂੰ ਆਟਾ ਦਾਲ ਦਈ ਜੰਨਾ ਅਗਲੇ ਬੰਨੇ ਤੂੰ ਹੈ ਹੀ ਹਲਵਾਈ ਆ ਮੈਂ ਸਾਹਬ ਜਾਂ ਲਾਇਆ ਵੀ ਤੂੰ ਰਾਜੇ ਦਾ ਪੁੱਤ ਜਾਵਦਾ ਹੀ ਨਹੀਂ ਆ ਉਹ ਜੰਨਾ ਨੂੰ ਤੂੰ ਹੀ ਅੱਜ ਲੀਡਰ ਮੰਨੀ ਫਿਰਦੇ ਜੇ ਨਸਲਾਂ ਨੂੰ ਦੇ ਵੇਖੋ ਏ ਇਹ ਰੱਜੀਆਂ ਨਸਲਾਂ ਥੋੜਾ ਏ ਇਹ ਉਹ ਲੋਕ ਆ ਜੰਨਾ ਲੋਕਾਂ ਨੇ ਭੁੱਖ ਤੇ ਵੇਖੀ ਤੇ ਮੌਕਾ ਆ ਵੀ 5 ਸਾਲ ਲੁੱਟ ਕੇ ਖਾ ਲੋ ਤੇ ਜੇਬਾਂ ਭਰੋ ਤੇ ਨਜ਼ਾਰੇ ਲਓ ਕੌਣ ਰੀਸਾ ਕਰੂਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ